ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਫੁੱਲ ਗੋਭੀ ਬਹੁਤ ਹੀ ਲਾਹੇਵੰਦ ਆ ਤੇ ਪਨੀਰ ਤੋਂ ਵੱਧ ਸ਼ਕਤੀਸ਼ਾਲੀ ਆ। ਮਾਰਕੀਟ ਵਿੱਚ ਗੋਭੀ ਕਈ ਕਿਸਮ ਦੀ ਮਿਲਦੀ ਆ, ਫੁੱਲ ਗੋਭੀ ਮਿਲਦੀ ਆ, ਬੰਦ ਗੋਭੀ ਮਿਲਦੀ ਆ, ਬਰੋਕਲੀ ਮਿਲਦੀ ਆ, ਪਰ ਅੱਜ ਜਦੋਂ ਆਪਾਂ ਗੱਲ ਕਰਨ ਜਾ ਰਹੇ ਹਾਂ ਤਾਂ ਅਸੀਂ ਗੱਲ ਕਰਦੇ ਹਾਂ ਫੁੱਲ ਗੋਭੀ ਦੀ ਕਿ ਫੁੱਲ ਗੋਭੀ ਖਾਣ ਦੇ ਸਾਡੇ ਸਰੀਰ ਨੂੰ ਕੀ ਫਾਇਦੇ ਨੇ ਤੇ ਇਹ ਕਿਸ ਤਰ੍ਹਾਂ ਲਾਹੇਵੰਦ ਆ। ਜਦੋਂ ਵੀ ਮਾਰਕੀਟ ਵਿੱਚੋਂ ਫੁੱਲ ਗੋਭੀ ਖਰੀਦੋ ਤਾਂ ਹਮੇਸ਼ਾ ਕੋਸ਼ਿਸ਼ ਕਰੋ ਕਿ ਜਿਹੜਾ ਫੁੱਲ ਪੀਲੇ ਰੰਗ ਦਾ ਹੋਵੇ, ਉਸ ਨੂੰ ਖਰੀਦਣ ਲੱਗਿਆਂ ਪਹਿਲ ਦਿਆ ਕਰੋ, ਉਸ ਨੂੰ ਹੀ ਖਰੀਦਿਆ ਕਰੋ, ਕਿਉਂਕਿ ਪੀਲੇ ਰੰਗ ਦੇ ਫੁੱਲ ਵਿੱਚ ਸਲਫਰ ਜ਼ਿਆਦਾ ਹੋਵੇਗੀ। ਤੁਸੀਂ ਅਕਸਰ ਜਾਣਦੇ ਹੋ ਕਿ ਸਲਫਰ ਦਾ ਰੰਗ ਪੀਲਾ ਹੁੰਦਾ ਆ, ਤਾਂ ਜਿਹੜਾ ਫੁੱਲ ਪੀਲਾ ਹੋਵੇਗਾ ਉਸ ਵਿੱਚ ਸਲਫਰ ਵੱਧ ਪਾਇਆ ਜਾਂਦਾ ਆ ਤੇ ਸਲਫਰ ਸਾਡੇ ਖੂਨ ਨੂੰ ਸਾਫ਼ ਕਰਦਾ ਆ। ਜਦੋਂ ਇਹ ਪੀਲੇ ਰੰਗ ਦੇ ਫੁੱਲ ਵਾਲੀ ਗੋਭੀ ਅਸੀਂ ਖਾਵਾਂਗੇ ਤਾਂ ਉਹ ਸਾਡੇ ਅੰਦਰ ਜਾ ਕੇ ਬਹੁਤ ਹੀ ਲਾਹੇਵੰਦ ਸਾਬਤ ਹੋਵੇਗੀ। ਇਸ ਨਾਲ ਖੂਨ ਸਾਫ਼ ਹੋਵੇਗਾ। ਇਸ ਨਾਲ ਸਰੀਰ ਉੱਪਰ, ਚਮੜੀ ਉੱਪਰ ਕੋਈ ਵੀ ਫਿੰਸੀ ਫੋੜਾ ਜੇ ਹੋਇਆ ਹੋਵੇਗਾ ਤਾਂ ਉਹ ਠੀਕ ਹੋ ਜਾਵੇਗਾ, ਕਿਉਂਕਿ ਸਲਫਰ ਖੂਨ ਨੂੰ ਸਾਫ਼ ਕਰਦਾ ਆ ਤੇ ਅੰਤੜੀਆਂ ਨੂੰ ਸਾਫ਼ ਕਰਦਾ ਆ, ਤਾਂ ਫਿਰ ਕਬਜ਼ ਵਰਗੇ ਰੋਗ ਵੀ ਠੀਕ ਹੋ ਜਾਂਦੇ ਨੇ। ਫੁੱਲ ਗੋਭੀ ਯਾਦ ਸ਼ਕਤੀ ਵਧਾਉਂਦੀ ਆ, ਅੱਖਾਂ ਦੀ ਰੋਸ਼ਨੀ ਤੇਜ਼ ਕਰਨ ਵਿੱਚ ਬਹੁਤ ਕਾਰਗਰ ਆ, ਹੱਡੀਆਂ ਮਜ਼ਬੂਤ ਹੁੰਦੀਆਂ ਗੋਭੀ ਖਾਣ ਦੇ ਨਾਲ। ਸਭ ਤੋਂ ਮੇਨ ਗੱਲ ਕਿ ਜੇਕਰ ਇਸ ਨੂੰ ਖਾਣ ਦੇ ਨਾਲ ਖੂਨ ਸਾਫ਼ ਹੁੰਦਾ ਆ, ਤਾਂ ਜੇਕਰ ਖੂਨ ਹੀ ਸਾਫ਼ ਹੋ ਗਿਆ ਤਾਂ ਫਿਰ ਬਿਮਾਰੀਆਂ ਆਪੇ ਹੀ ਘੱਟ ਲੱਗਣਗੀਆਂ। ਤੁਸੀਂ ਜਾਣਦੇ ਹੋ ਕਿ ਫੁੱਲ ਗੋਭੀ ਸਲਾਦ ਵਿੱਚ ਵੀ ਖਾਧੀ ਜਾਂਦੀ ਆ। ਤੁਸੀਂ ਫੁੱਲ ਗੋਭੀ ਦਾ ਫੁੱਲ ਲੈ ਕੇ ਛੋਟੇ-ਛੋਟੇ ਕੱਟ ਕੇ ਤੇ ਸਲਾਦ ਵਿੱਚ ਵੀ ਇਸ ਨੂੰ ਖਾਧਾ ਜਾ ਸਕਦਾ ਆ, ਪਰ ਇਸ ਦਾ ਦੁੱਗਣਾ ਅਸਰ ਲੈਣ ਵਾਸਤੇ ਇਹਦੇ ਨਾਲ ਟਮਾਟਰ ਜ਼ਰੂਰ ਖਾਧਾ ਜਾਵੇ। ਟਮਾਟਰ ਤੇ ਫੁੱਲ ਗੋਭੀ ਜੇਕਰ ਇਕੱਠੇ ਸਲਾਦ ਵਿੱਚ ਖਾਓਗੇ ਤਾਂ ਇਸ ਦਾ ਅਸਰ ਦੁੱਗਣਾ ਤਿੱਗਣਾ ਹੋ ਜਾਵੇਗਾ। ਇਸ ਤਰ੍ਹਾਂ ਸਰੀਰ ਨੂੰ ਬਹੁਤ ਹੀ ਲਾਹੇਵੰਦ ਆ ਗੋਭੀ ਦੀ ਸਬਜ਼ੀ ਖਾਣੀ। ਫੁੱਲ ਗੋਭੀ ਦੀ ਸਬਜ਼ੀ ਖਾਣੀ ਸਰੀਰ ਵਾਸਤੇ ਬਹੁਤ ਹੀ ਲਾਹੇਵੰਦ ਆ। ਇਸ ਨੂੰ ਜ਼ਰੂਰ ਖਾਇਆ ਕਰੋ, ਕਿਉਂਕਿ ਗੋਭੀ ਦੀ ਸਬਜ਼ੀ, ਗੋਭੀ ਮਾਰਕੀਟ ਵਿੱਚ ਹਰ ਮੌਸਮ ਵਿੱਚ ਮਿਲਦੀ ਆ ਤੇ ਹਰ ਕਿਸਮ ਦੀ ਮਿਲਦੀ ਆ, ਪਰ ਅਸੀਂ ਫੁੱਲ ਗੋਭੀ ਬਾਰੇ ਗੱਲ ਕਰ ਰਹੇ ਹਾਂ। ਫੁੱਲ ਗੋਭੀ ਤੁਹਾਨੂੰ ਕਈ ਬਿਮਾਰੀਆਂ ਤੋਂ ਬਚਾਉਂਦੀ ਆ, ਇਸ ਲਈ ਇਸ ਨੂੰ ਹਫਤੇ ਵਿੱਚ ਇੱਕ ਦੋ ਵਾਰ ਲਗਾਤਾਰ ਬਣਾ ਕੇ ਜ਼ਰੂਰ ਖਾਇਆ ਕਰੋ। ਪਰ ਇਸ ਦਾ ਫਾਇਦਾ ਲੈਣ ਲਈ ਇਸ ਨੂੰ ਬਣਾਉਣ ਦਾ ਤਰੀਕਾ ਸਹੀ ਹੋਣਾ ਚਾਹੀਦਾ ਆ। ਜਦੋਂ ਵੀ ਫੁੱਲ ਗੋਭੀ ਬਣਾਓ, ਜਾਂ ਤਾਂ ਇਸ ਨੂੰ ਭਾਫ 'ਤੇ ਬਣਾਓ ਤੇ ਜਾਂ ਫਿਰ ਇਸ ਵਿੱਚ ਘਿਓ ਜਾਂ ਤੇਲ ਘੱਟ ਪਾ ਕੇ ਬਣਾਓ। ਜੇਕਰ ਤੁਸੀਂ ਜ਼ਿਆਦਾ ਘਿਓ, ਜ਼ਿਆਦਾ ਤੇਲ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਫਰਾਈ ਕਰਕੇ ਬਣਾਓਗੇ ਤਾਂ ਫਿਰ ਇਸ ਦਾ ਅਸਰ ਘਟ ਜਾਵੇਗਾ। ਇਸ ਲਈ ਇਸ ਦਾ ਦੁੱਗਣਾ ਅਸਰ ਲੈਣ ਵਾਸਤੇ ਇਸ ਨੂੰ ਘੱਟ ਤੇਲ ਤੇ ਘੱਟ ਘਿਓ ਵਿੱਚ ਬਣਾ ਕੇ ਖਾਓ। ਕੋਸ਼ਿਸ਼ ਕਰੋ ਭਾਫ ਤੇ ਬਣਾ ਕੇ ਫੁੱਲ ਗੋਭੀ ਨੂੰ ਖਾਓ, ਤਾਂ ਕਿ ਇਸ ਵਿੱਚ ਤੱਤ ਬਣੇ ਰਹਿਣ, ਜ਼ਿਆਦਾ ਭੁੰਨਣ ਨਾਲ ਇਸ ਦੇ ਤੱਤ ਨਸ਼ਟ ਨਾ ਹੋ ਜਾਣ। ਅਜਿਹੀਆਂ ਹੀ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਤੁਹਾਡਾ ਆਪਣਾ YouTube channel ਆਵਾਜ਼ ਸੱਚ ਦੀ ਉੱਪਰ ਅਪਲੋਡ ਨੇ। ਖੁਸ਼ ਰਹੋ।